ਦੇਖੋ ਅੱਜ ਜਨਮਸ਼ਟਮੀ ਦੇ ਸੰਬੰਧ ਚ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਆ ਡਿਊਟੀ ਦੇ ਸੰਬੰਧ ਵਿੱਚ ਡਿਊਟੀ ਚੱਲ ਰਹੀ ਹੈ ਔਰ ਇਸੇ ਲੜਾਈ ਚ ਸਾਡੇ ਐਸਐਚਓ ਸ਼ਹਾਟਾ ਵਿਨੋਦ ਕੁਮਾਰ ਇਸੇ ਏਰੀਆ ਚ ਘੁੰਮ ਰਹੇ ਸੀਗੇ ਪੈਟਰੋਲਿੰਗ ਤੇ ਖੰਡਵਾਲਾ ਏਰੀਆ ਵਿੱਚ ਉੱਥੇ ਉਹਨਾਂ ਨੂੰ ਜਿੱਥੇ ਅਸੀਂ ਖੜੇ ਆ ਥੋੜੀ ਦੂਰੀ ਇੱਕ ਲੜਾਈ ਹੋਈ ਹੈ ਉਹਦੇ ਬਾਰੇ ਸਾਡੇ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਉੱਥੇ ਗਰੁੱਪ ਨੇ ਕਵਾਫੇ ਚ ਲੜਾਈ ਕਰਨ ਦੀ ਫਰਾਗ ਚ ਨੇ ਇਹ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚੇ ਨੇ ਜਾ ਕੇ ਜਦੋਂ ਇਹ ਗਏ ਆ ਉੱਥੇ ਉਸੇ ਵੇਲੇ ਉਹ ਜਾਂਦਿਆਂ ਨੂੰ ਇਹਨਾਂ ਦੇ ਉਹਨਾਂ ਨੇ ਦਾਫੇ ਚ ਝਗੜਾ ਕਰ ਰਹੇ ਸੀਗੇ ਔਰ ਉੱਥੇ ਇੱਕ ਬੰਦਾ ਜਿਹੜਾ ਹੈਗਾ ਉਹਦੇ ਪੇਟ ਚ ਗੋਲੀਆਂ ਵੱਜੀਆਂ ਔਰ ਇੱਕ ਬੰਦਾ ਹੋਰ ਸੀਗਾ ਦੋ ਜਾਣੇ ਸੀਗੇ ਇੱਕ ਤਾਂ ਨਾਲ ਕੁਮਿੰਦਰ ਸਿੰਘ ਹੈਗਾ ਮੋਹਣੀ پارک ਦਾ ਇਹਦੇ ਪੇਟ 'ਚ ਗੋਲੀਆਂ ਵੱਜੀਆਂ ਹੈਗੀਆਂ ਇੱਕ ਅਮਰਤਪਾਲ ਸਿੰਘ ਹੈ ਇਹਦੇ ਵੀ ਹੱਥ 'ਤੇ ਗੋਲੀ ਵੱਜੀ ਹੈ ਔਰ ਸਾਡੀ ਪੁਲਿਸ ਪਾਰਟੀ ਜਿਹੜੇ ਇੰਸਪੈਕਟਰ ਵਿਨੋਦ ਕੁਮਾਰ ਜਿਹੜੇ ਉੱਥੇ ਮੌਕੇ ਤੇ ਪਹੁੰਚੇ ਆ ਇਹਨੇ ਬਹੁਤ ਹੀ ਸ਼ਲਾਘਾਜਨਕ ਕੰਮ ਕੀਤਾ ਇੰਮੀਡੀਏਟਲੀ ਕੀਤਾ ਦੋਸ਼ੀਆਂ ਨੇ ਜਦੋਂ ਇਹਨਾਂ ਨੇ ਉੱਥੇ ਐਕਸ਼ਨ 'ਚ ਆਏ ਹੈ ਜਿਹੜੇ ਦੂਜੇ ਪਾਸੇ ਸੀ ਨikhil ਚਾਲ ਹੈਗਾ ਇੱਕ ਔਰ ਗਵਾਲਾ ਨਾਂ ਹੈਗਾ ਇਹ ਗਵਾਲਾ ਮੰਡੀ ਦਾ ਰਹਿਣ ਵਾਲਾ ਔਰ ਇਹਨੇ ਫਿਰ ਇਹ ਜਕਦਮ ਭੱਜ ਪਿਆ ਤੇ ਇਹਨੇ ਐਕਚੁਅਲੀ ਦੂਜੀ ਪਾਰਟੀ ਤੇ ਗੋਲੀਆਂ ਮਾਰੀਆਂ ਔਰ ਔਰ ਇੱਕ ਨਾਲ ਹੋਰ ਸੀ ਬੰਦਾ ਇਹਦੇ ਵਿਕਰਮਜੀਤ ਸਿੰਘ ਉਹ ਉੱਥੇ ਅਪ੍ਰੀਹੈਂਡ ਅਪ੍ਰੀਹੈਂਡ ਕਰ ਲਿਆ ਆਪਣੀ ਪੁਲਿਸ ਪਾਰਟੀ ਨੇ ਜਿਹੜਾ ਇਹ ਮੁੰਡਾ ਹੈਗਾ ਨਿਖਲ ਚਾਲ ਇਹ ਜਦੋਂ ਇੱਥੇ ਆਇਆ ਇਹ ਜਕਦਮ ਫਿਰ ਅੱਗੇ ਭੱਜ ਗਿਆ ਤੇ ਆਹ پارک ਜਿਹੜਾ ਤੁਸੀਂ ਲੈਫਟ ਸਾਈਡ ਦੇਖ ਰਹੇ ਹੋ ਇੱਥੋਂ ਇਹ ਟੱਪ ਕੇ ਅੰਦਰ ਚਲਾ ਗਿਆ ਪੁਲਿਸ ਨੇ ਬੜੀ ਹਿੰਮਤ ਕੀਤੀ ਮਿੰਟੋ ਮਿੰਟਿਓ ਮੁਲਾਜ਼ਮ ਮਗਰ ਚਲੇ ਗਏ ਇਹਨੇ ਪੁਲਿਸ ਤੇ ਵੀ 4-5 ਫਾਇਰ ਕੀਤੇ ਆ ਉਹ ਲੱਕੀਲੀ ਪੁਲਿਸ ਬਚ ਗਈ ਔਰ ਬਹੁਤ ਹੀ ਸੁਖਨੋਦ ਕੁਮਾਰ ਸਾਡੇ ਉਹਨਾਂ ਨੇ ਆਪਣੇ ਸੈਲਫ ਡਿਫੈਂਸ ਕਰਦੇ ਹੋਏ ਫਿਰ ਉਹਨੂੰ ਰਿਟੈਲੀਏਟ ਕੀਤਾ ਔਰ ਉਹਦੇ ਚ ਉਹਦੇ ਫਿਰ ਲੱਤ ਤੇ ਗੋਲੀ ਲੱਗੀ ਐ ਔਰ ਨਿਕਲਦੇ ਆ ਉਹਨੂੰ ਵੀ ਅਸੀਂ ਹਸਪੀਟਲ ਭੇਜਤਾ ਜਿਹੜੇ ਦੋ ਬੰਦੇ ਪਹਿਲਾਂ ਇੰਜਰਡ ਹੋਏ ਐ ਉਹਨਾਂ ਨੂੰ ਵੀ ਅਸੀਂ ਹਸਪੀਟਲ ਭੇਜਤਾ ਹੈਗਾ ਔਰ ਇਹਦੇ ਚ ਜਿਹੜਾ ਹੈਗਾ ਮੈਂ ਦੱਸਣਾ ਚਾਹੁੰਦਾ ਜਿਹੜਾ ਨਖਲ ਹੈਗਾ ਇਹਤੇ ਦੋ ਪਰਚੇ ਦਰਜ ਨੇ ਆਲਰੇਡੀ ਇੱਕ ਤਾਂ ਪੀਜੂ ਲੁਧਿਆਣੇ ਦਰਜ ਹੈਗਾ ਔਰ ਇੱਕ ਇਸੇ ਥਾਣੇ ਚ ਖੰਡ ਵਗੈਰੇ ਚ ਇਸ ਬੰਦੇ ਨੇ ਗੋਲੀ ਚਲਾਈ ਸੀਗੀ ਲੋੜੀ ਲੋੜੀ ਵਾਲੇ ਦਿਨ ਔਰ ਉੱਥੇ ਵੀ ਇੱਕ ਬੰਦਾ ਇੰਜਰਡ ਹੋਇਆ ਉਹਦੇ ਵਿੱਚ ਭੱਜਿਆ ਹੋਇਆ ਸੀਗਾ ਉਹਦੇ ਵਿੱਚ ਭੱਜਿਆ ਹੋਇਆ ਸੀਗਾ ਇਹਨਾਂ ਦੇ ਨਾਲ ਹੋਰ ਵੀ ਦੋਨੇ ਪਾਸਿਆਂ ਤੋਂ ਸਿਗੇ ਬੰਦੇ ਔਰ ਉਹ ਬਾਕੀ ਤਾਂ ਭੱਜ ਪੁੱਜ ਗਏ ਨੇ ਬਾਕੀ ਸਾਡੀ ਪੁਲਿਸ ਪਾਰਟੀ ਨੇ ਅੱਜ ਬੜਾ ਚੁਸਤੀ ਫੁਰਤੀ ਦਿਖਾਉਂਦੇ ਹੋਏ ਇਮੀਡੀਏਟਲੀ ਇਹ ਦੋ ਦੋਸ਼ੀ ਫੜ ਲਏ ਨੇ ਬਾਕੀ ਚਲੋ ਦੋ ਉਹਨਾਂ ਨੂੰ ਹਸਪੀਟਲ ਭੇਜਤਾ ਹੈਗਾ ਤੇ ਦੂਜੀ ਪਾਰਟੀ ਦੇ ਸਿਗੇ ਇਹਦੇ ਵਿੱਚ ਜਿਹੜਾ ਇਹਨਾਂ ਨੇ ਇਹ ਸਾਰਾ ਇਨਸੀਡੈਂਟ ਹੋਇਆ ਹੈ ਤੇ ਰਿਕਾਰਡਿੰਗ ਪਰਚਾ ਦਰਜ ਕੀਤਾ ਜਾ ਰਿਹਾ 34 ਦਾ ਪਿਸਟਲ ਦੇ ਕੋਲ ਮਿਲਿਆ ਹੈਗਾ 34 ਦਾ ਔਰ ਕਰੀਬ 5 ਤੋਂ 6 ਨੇ ਫਾਇਰ ਕੀਤੇ ਸਰ ਉਹਨਾਂ ਦੀ ਕੰਡੀਸ਼ਨ ਕੀ ਹੈ ਜਿੰਨਾਂ ਤੇ ਗੋਲੀਆਂ ਦੇਖੋ ਪੇਟ 'ਚ ਗੋਲੀਆਂ ਲੱਗੀਆਂ ਹੋਈਆਂ ਪੇਟ 'ਚ ਲੱਗੀਆਂ ਉਹਦੀ ਹਾਲਤ ਥੋੜੀ ਜੀ ਨਾਜ਼ੁਕ ਦੱਸ ਰਹੇ ਆ ਬਾਕੀ ਇੱਕ ਤੇ ਹੱਥ ਲੱਗੀ ਹੈਗੀ ਆ ਬਾਕੀ ਉਹਨਾਂ ਨੂੰ ਅਸੀਂ 30 ਟੀਮ ਲਾਗੂ ਨੂੰ ਚੈੱਕ ਕਰ ਰਹੀ ਹੈ ਬਾਕੀ ਜੋ ਵੀ ਇੱਥੇ ਹੁਣ ਲੀਗਲ ਐਕਸ਼ਨ ਜਿਹੜਾ ਹੈਗਾ ਬੰਦਾ ਉਹ ਲਿਆ ਜਾ ਰਿਹਾ ਹੈ ਟੋਟਲ ਟੋਟਲ ਕਿੰਨੇ ਜਣੇ ਸੀ ਜਿਨ੍ਹਾਂ ਦੇ ਵਿੱਚ ਝਗੜਾ ਹੋਇਆ ਤੇ ਜਦੋਂ ਦੇਖੋ ਇਹ 8 ਤੋਂ 10 ਦੇ ਕਰੀਬ ਹੈਗੇ ਆ ਕਰੀਬ 8:30 ਵਜੇ ਦੀ ਗੱਲ ਹੈ ਜਦੋਂ ਪੁਲਿਸ ਉੱਥੇ ਇਮੀਡੀਏਟਲੀ ਪਹੁੰਚ ਗਈ ਬਾਕੀ ਤਾਂ ਸਾਰੇ ਭੱਜ ਗਏ ਤੇ ਦੋ ਪੁਲਿਸ ਨੇ ਫੜ ਲਿਆ ਇੱਕ ਫੜ ਲਿਆ ਸੀ ਇੱਕ ਭੱਜ ਪਿਆ ਅੱਗੇ ਫਿਰ ਉਹਦੇ ਮਗਰ ਜਾਂ ਜਾਂਦੇ ਉਹਨੂੰ ਵੀ ਫੜ ਲਿਆ ਬਾਅਦ ਚੋਂ ਇੰਜਰਡ ਹੋ ਗਿਆ ਦੋ ਦੂਜੀ ਪਾਰਟੀ ਦੇ ਇੰਜਰਡ ਹੋਏ ਸੀ ਉਹ ਹਸਪੀਟਲ ਭੇਜ ਤੇ ਬਾਕੀ ਸਾਰਾ ਹੁਣ ਇਹਦਾ ਫਰਦਰ ਜੋ ਵੀ ਇਨਵੈਸਟੀਗੇਸ਼ਨ ਕਰ ਰਹੇ ਆ ਇਨਵੈਸਟਿੰਗ ਕਰਕੇ ਜੋ ਵੀ ਬੰਦੀ ਕਾਰਨ ਕੀਤੀ ਜਾ। ਇਸਰੇ ਜਵਾਬੀ ਕਾਰਵਾਈ ਦੇ ਵਿੱਚ ਜਖਮੀ ਹੋਏ ਨੇ ਦੋਨੋਂ ਜਿਹੜੇ ਹੋਏ ਨੇ ਜਖਮੀ ਨੇ ਜਿਹੜੇ ਦੇਖੋ ਜਿਹੜੇ ਦੋ ਜ਼ਖਮੀ ਹੋਏ ਨੇ ਸੁਖਵਿੰਦਰ ਔਰ ਇੱਕ ਦੂਜਾ ਮੁੰਡਾ ਵਿਕਰਮ ਹੈਗਾ। ਉਹ ਤਾਂ ਇਸ ਦੋਸ਼ੀ ਵੱਲੋਂ ਗੋਲੀਆਂ ਚਲਾਈਆਂ ਜਿਹੜੀਆਂ ਇਸੋ ਉਹਦੇ ਨਾਲ ਜ਼ਖਮੀ ਹੋਏ। ਉਹਨਾਂ ਨਾਲ ਜ਼ਖਮੀ। ਉਹਨਾਂ ਦਾ ਕੀ ਇਹਨਾਂ ਦਾ ਕੋਈ ਪੁਰਾਣਾ ਝਗੜਾ ਸੀ? ਪੁਰਾਣੀ ਇਹਨਾਂ ਦੀ ਕੋਈ ਰਾਈਵਲਰੀ ਹੈਗੀ ਹੈ ਬਾਕੀ ਅਸੀਂ ਥੋਰੋਲੀ ਸੁਣ ਇਨਵੈਸਟਿਗੇਟ ਕਰਾਂਗੇ। ਜਿਹੜਾ ਇਹ ਬੰਦਾ ਹੈਗਾ ਨikhil ਇਹ ਪੁਲਿਸ ਤੇਰੇ ਹਟ ਅਟੈਕ ਕਰਤਾ ਸੀਗਾ ਨਾਲ ਜਦੋਂ ਉਹ ਫਿਰ ਪੁਲਿਸ ਦੀ ਦੁਆਰਾ ਜਦੋਂ ਜਵਾਬੀ ਫਾਇਰ ਕੀਤਾ ਆਪਣੇ ਸੈਲਫ ਡਿਫੈਂਸ ਵਾਸਤੇ ਉਦੋਂ ਜ਼ਖਮੀ ਹੋ ਗਏ ਜਿਵੇਂ ਕਿ ਦੋਵੇਂ ਇਸਪੋ ਦੇ ਰਹਿਣ ਵਾਲੇ ਨਹੀਂ ਹੈਗੇ ਤੇ ਫਿਰ ਇੱਥੇ ਸਪੈਸ਼ਲ ਕੋਈ ਇਸ ਤਰ੍ਹਾਂ ਦੀ ਗੈਂਗਵਾਰੀ ਹੋਣੀ ਚ ਲੜਾਈ ਦੇਖੋ ਇਹ ਸਾਰਾ ਤੁਹਾਨੂੰ ਦੱਸਿਆ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਇਹਦੇ ਵਿੱਚ ਇਹ ਗੈਂਗਵਾਰ ਹੋਣ ਲੱਗੀ ਸੀ ਜਿਹਦੀ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਐਸਐਚਓ ਇਸੇ ਕਰਕੇ ਮੌਕੇ ਤੇ ਪਹੁੰਚੇ ਸੀਗੇ ਮੌਕੇ ਉਹ ਆ ਵੀ ਗੋਲੀਆਂ ਦੇਖੋ 4-5 ਤੱਕ ਲੀ ਪੁਲਿਸ ਤੇ ਫਾਇਰਿੰਗ ਹੋਈ ਹੈ ਬਾਕੀ ਪਹਿਲਾਂ ਵੀ ਉੱਥੇ 3-4 ਮੌਕੇ ਤੇ ਚੱਲੀਆਂ ਹੈਗੀਆਂ